ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਂਦੇ, ਜਿਨ੍ਹਾਂ ਚੋਂ ਦੋ ਤੋਕੜ ਵਹਿੜਾਂ ਤੇ ਦੋ ਸੂਈਆਂ ਸਵਾਈਆਂ ਨੇ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ, ਕਿਸੇ ਵੀ ਸੂਏ ਸਵਾਏ ਨਗ ਦੀ ਤੁਸੀਂ ਖਰੀਦ ਕਰਦੇ ਹੁੰਦੇ ਆ ਵੀਰੇ, ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਲਿਆ ਕਰੋ, ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ, ਪਹਿਲਾਂ ਤਸੱਲੀ ਕਰਨੀ ਜ਼ਰੂਰੀ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ, ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ।
ਚਾਰ ਨਗ ਆ ਜੀ ਅੱਜ?
ਹਾਂ ਬਾਈ, ਚਾਰ ਨਗ ਆ ਜੀ।
ਜਰਸੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਦਾ?
ਸੂਆ ਦੂਜਾ ਹੋਊ ਬਾਈ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਬਾਈ।
ਬੱਚਾ ਕਿਹੜਾ ਜੀ?
ਬੱਚਾ ਇੱਧਰਲਾ ਕਾਲਾ ਡੱਬਾ ਬੱਚਾ।
ਕਾਲਾ ਡੱਬਾ ਬੱਚਾ ਜੀ, ਠੀਕ ਆ।
ਹਾਂ, ਇਹਦੇ ਆਪਣੇ ਕੋਲੇ ਪ੍ਰੋਪਰ ਸਾਰੀ ਵੀਡੀਓ ਪਈ ਆ ਬਾਈ, ਕੋਈ ਬੰਦਾ ਐ ਨਾ ਸੋਚੇ ਵੀ ਬੱਚਾ ਲਾਇਆ ਜਾਂ ਕੋਈ ਕੀਤਾ ਵਾ, ਜੇਰ ਜੱਪੇ ਦੀ ਸਾਰੇ ਕੱਸ ਦੀ ਆਪਣੇ ਕੋਲੇ ਪ੍ਰੋਪਰ ਵੀਡੀਓ ਪਈ।
ਬਾਕੀ ਦੁੱਧ ਨੇ ਦੱਸ ਦੇਣਾ ਬਾਈ।
ਹਾਂ ਬਾਈ, ਦੁੱਧ ਨੇ ਦੱਸ ਦੇਣਾ।
ਠੀਕ ਆ।
ਇਸ ਟਾਈਮ ਦਸ ਕਿਲੋ ਦੁੱਧ ਹੋਊ ਇਹਦਾ, ਜਿਹੜਾ ਬਹਿਣੀ ਵਾਲਾ ਮਗਰਲਾ ਥਾਣਾ ਬਰੜਾ ਇਹ।
ਹੂੰ ਆਹਾ
ਹਾਂ, ਇਹਦੇ ਚ ਮੰਨ ਕੇ ਚੱਲ ਵੀ ਦੂਜਿਆਂ ਨਾਲੋਂ ਅੱਧਾ ਮੰਨੇ, ਪਰ ਆਪਾਂ ਤਿਲ ਕਹਿ ਕੇ ਹੀ ਦੇਣੀ ਹੈ।
ਯਾਨੀ ਚੱਲਦਾ ਹੈਗਾ ਪਰ ਤਿਲ ਕਹਿ ਕੇ ਦੇਣੀ ਆ।
ਚੱਲਦਾ ਬਾਈ, ਧਾਰਾਂ ਆਉਂਦੀਆਂ, ਪਸਮਾ ਕਰਦਾ ਕੋਈ, ਆਹ ਲੈ ਮਾਰ ਵੀ ਦਿੰਨੇ ਆ ਵੀ ਇਹੋ ਜੀ ਨਹੀਂ ਗੱਲ ਹੈਗੀ ਵੀ ਧਾਰਾਂ ਨਹੀਂ ਆਉਂਦੀ, ਲੈ ਚੱਲਦਾ ਵੀ ਸਾਰਾ ਕੁਝ ਕਰ।
ਅੱਛਾ। ਹੂੰ ਊਂ ਘਟ ਗਿਆ ਦੁੱਧ, ਤਿਲ ਮੰਨ ਕੇ ਸੌਦਾ ਕਰ ਲੈ।
ਘਟ ਗਿਆ ਬਾਈ। ਬਾਈ ਤਿਲ ਮੰਨ ਕੇ ਹੀ ਦੇਣੀ ਹੈ।
ਥਣਾਂ ਦੀ ਗਾਰੰਟੀ ਹੈ ਤਿੰਨਾਂ ਦੀ, ਜੇਰ ਜੱਪੇ ਦੀ ਸਾਫ ਆ।
ਬਸ ਤਿੰਨਾਂ ਥਣਾਂ ਦੀ ਆਪਣੀ ਫੁੱਲ ਬਾਈ, ਸਾਰੇ ਗਾਸ ਦੀ ਬਾਕੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਆ।
ਹਾਂ
ਦਸ ਕਿਲੋ ਦੁੱਧ ਦੀ ਆਪਣੇ ਘਰੇ ਚਵਾਈ ਕਰ ਲੈ।
ਬਾਈ, ਆਪਣੇ ਘਰੇ ਚਵਾ ਕੇ ਦੇਣੀ ਆ, ਉਦੋਂ ਬਿਨਾਂ ਆਪਾਂ ਵਹਿੜ ਹੀ ਨਹੀਂ ਦੇਣੀ। ਜੇ ਕਿਸੇ ਨੇ ਗਾਰੰਟੀ ਤੇ ਮੰਗਾਉਣੀ ਆ, ਨੌ ਕਿਲੋ ਤੇ ਮੰਗਾ ਦੇ।
ਠੀਕ ਆ, ਨੌ ਕਿਲੋ ਤੇ ਮੰਗਾ ਲੈ।
ਹਾਂ,
ਠੀਕ ਆ। ਦਸ ਕਿਲੋ ਦੁੱਧ ਤੁਸੀਂ ਬਾਈ ਦੇ ਘਰੇ ਜੋਖ ਕੇ ਲਿਜਾ ਸਕਦੇ ਆ।
ਬਾਕੀ ਫੇਸ ਬਿਊਟੀ ਦਿਖਾ ਦੇ ਲੈ, ਕੋਈ ਆਇਆ ਨਹੀਂ ਲੈ।
ਸੋਹਣੀ ਜਰਸੀ ਆ, ਫੇਸ ਕੁਆਲਿਟੀ ਸੋਹਣੀ ਆ, ਠੰਡੀ ਸੀਲ ਪੂਰੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਬਾਕੀ ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਵੀਰੇ ਨਾਰਮਲ ਜੀ ਆ, ਕੋਈ ਐਵੇਂ ਬਾਹਲੀ ਵੱਡੀ ਮੰਨ ਕੇ ਨਾ ਆਵੇ, ਪਹਿਲਾਂ ਦੱਸ ਦਿੰਨੇ ਆ। ਤੇ ਭਾਅ ਵੀਰੇ ਛੋਟਾ ਜਿਹਾ ਜਿਹੜੇ ਲੈਣਾ ਹੀ ਆ,
ਭਾ ਬਾਈ ਜੇ ਮੁੱਲ ਕਰਾਉਣਾ ਤਾਂ ਪੈਂਤੀ ਆ ਵਾ, ਦੇ ਲੈਣਾ ਬੱਤੀ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ। ਬਸ ਜਾਇਜ਼ ਹੀ ਕੀਤਾ ਬਾਈ, ਤੋਕੜਾਂ ਵਾਲਾ ਭਾਈ ਕੀਤਾ।
ਬੱਤੀ ਬੱਤੀ ਹਜ਼ਾਰ ਚੋਂ।
ਹਾਂ ਬਾਈ, ਹਾਂ।
ਠੀਕ ਆ। ਮੁੱਲ ਕਰਾਉਣਾ ਤਾਂ ਬਾਈ ਕਹਿੰਦਾ ਪੈਂਤੀ ਆ, ਤੋਕੜਾਂ ਨਾਲੋਂ ਵੀ ਵੀਰੇ ਸਸਤਾ, ਤੀਹ ਪੈਂਤੀ ਹਜ਼ਾਰ ਦੀ ਤੋਕੜ ਮਿਲਣੀ ਆ।
ਉਹ ਉਹ ਬਾਈ ਜਿਹਨੇ ਹੁਣ ਤੋਕੜ ਲੈਣੀ ਆ, ਉਹਦੇ ਨਾਲ ਤਾਂ ਚੰਗੀ ਆ, ਤਾਜੀ ਸੂਈ ਆ, ਕੋਈ ਇਹੋ ਜੀ ਗੱਲ ਨਹੀਂ
ਹੂੰ ਤਾਜ। ਬਾਕੀ ਜਿਹੜਾ ਥਾਣਾ ਇਹ ਘਟਿਆ ਹੁੰਦਾ, ਇਹ ਆਉਂਦੇ ਸੂਏ ਨੂੰ ਚੱਲ ਸਕਦਾ, ਪਰ ਟਰੀਟਮੈਂਟ ਕਰਨ।
ਬਾਈ। ਗੱਬਣਾ 'ਚ ਵੀ ਪਾਸ ਹੋਊਗੀ, ਕੋਈ ਇਹੋ ਜੀ ਗੱਲ ਨਹੀਂ।
ਹਾਂ ਨਹੀਂ, ਵੈਸੇ ਹੀ ਸਹੀ ਚੱਲ ਪਊਗਾ, ਪਰ ਟਰੀਟਮੈਂਟ ਹੋਊਗਾ।
ਹਾਂ, ਹੋ ਜਾਣਾ ਬਾਈ, ਉਹਦਾ ਟ੍ਰੀਟਮੈਂਟ ਕਰੇ ਕੋਈ।
ਠੀਕ ਆ। ਦੋ ਨੰਬਰ ਵੀਰੇ ਜਿਹੜੀ ਚਿੱਟੀ ਵੈੜ ਆ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀ ਸੂਆ ਦੂਜਾ ਬਾਈ।
ਇਹ ਕਦੋਂ ਸੂਈ ਆ ਜੀ?
ਇਹਨੂੰ ਸੂਈ ਨੂੰ ਮੰਨ ਕੇ ਚੱਲ ਕੋਈ ਮੰਨ ਗਿਆ ਮਾਲਕਾਂ ਨੇ ਤਾਂ ਵੀਹ ਬਾਈ ਦਿਨ ਦੱਸਿਆ, ਆਪਣੇ ਵੱਲੋਂ ਕੋਈ ਮਹੀਨਾ ਲਾ ਲੇ, ਮਹੀਨੇ 'ਚ ਜਾ ਕੇ ਪਸ਼ੂ ਦੁੱਧ ਤੇ ਹੀ ਆਉਂਦਾ ਯਾਰ ਸਿੱਧੀ।
ਹੂੰ ਬੱਚਾ ਕੀ ਆ?
ਮਗਰ ਬੱਚਾ ਹੀ ਇਹਦੇ ਤੇ ਠੰਡੀ ਸੀਲ ਦੀ ਲੈ ਆਪਣੀ ਗਾਰੰਟੀ।
ਠੀਕ ਆ, ਫੁੱਲ ਗਾਰੰਟੀ ਆ।
ਮੈਂ ਕਹਿੰਦਾ ਲੈ ਭਾਵੇਂ ਐਂ ਬੈਠਾ ਰਹੇ ਐ ਥਣ ਲੈ।
ਠੀਕ ਆ। ਸਾਫ ਵਾਲੀ ਆ ਹਨਾ, ਰੰਗ ਪ੍ਰਿੰਟ ਵਾਲੀ ਆ।
ਮੈਂ ਕਹਿੰਦਾ ਬਾਈ ਸਿਰਫ ਇੱਕ ਬੰਦੇ ਦੀ ਗਾਂਹ ਵਾਲੇ ਦੀ ਗਲਤੀ ਆ ਵੀ ਜਿਹੜੇ ਸਿੰਗ ਨਹੀਂ ਲਗਾਏ, ਨਹੀਂ ਬੈਠ ਦਾ ਕੋਈ ਮੁੱਲ ਹੀ ਨਹੀਂ ਸੀ।
ਹੂੰ ਸਿੰਘ ਨਹੀਂ ਦਿਖਾਏ, ਬਾਹਲੇ ਰੁਪਈਆਂ ਦੀ ਵੈੜ ਸੀ, ਇਹ ਤਾਂ ਗੱਲ ਹੈਗੀ ਆ।
ਲੈ
ਪਰ ਜੇ ਮਾਰਦੀ ਨਹੀਂ ਫਿਰ ਤਾਂ ਕੋਈ ਡਿੱਕਾ ਵੀ ਨਹੀਂ।
ਬਾਈ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ, ਆਪਾਂ ਲੈ ਜਿਵੇਂ ਮਰਜ਼ੀ ਕੋਈ ਆਏ ਨਹੀਂ ਗੱਲ
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਬਾਈ ਜਿਵੇਂ ਮਰਜੀ।
ਸੋਹਣਾ ਮੁੱਠੀ ਵਾਲਾ ਥਣ ਆ, ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਬਾਈ ਦੁੱਧ ਦਿਖਾਵੇ ਵਾਲਾ ਉਹ ਸੋਲਾਂ ਕਿਲੋ, ਆਪਾਂ ਚੌਦਾਂ ਕਿਲੋ ਦੇ ਕੋਈ ਧਾਰਾ ਬਣਾ ਮਾਰੇ ਭਾਵੇਂ
ਅੱਛਾ, ਚੌਦਾਂ ਕਿਲੋ ਦਾ ਬੇਫਿਕਰ ਹੋ ਕੇ ਚਾਹੇ ਦਸ ਡੰਗ ਚੋ ਕੇ ਲੈ ਜੇ ਆਪਣੇ ਘਰੇ।
ਭਾਵੇਂ ਭਾਵੇਂ ਵੀਹ ਡੰਗ ਚ ਹੋਵੇ ਯਾਰ।
ਠੀਕ ਆ, ਤਸੱਲੀ ਕਰੇ ਜੀ।
ਹਾਂ ਬਸ
ਥਣਾ ਦੀ ਗਾਰੰਟੀ ਆ ਜੀ।
ਚਾਰੇ ਥਣਾਂ ਦੀ ਇਹਦੀ ਗਾਰੰਟੀ ਹੋਊ ਬਾਈ, ਲੱਤ ਛੱਡ ਦੀ ਵੀ ਗਾਰੰਟੀ ਆ, ਜੇ ਕੋਈ ਕਿਸੇ ਦੇ ਘਰੇ ਜਾ ਕੇ ਲੱਤ ਛੱਡ ਕਰ ਜੇ ਬੈੜ ਆਪਣੇ ਘਰੇ ਬੰਨ ਜੇ।
ਜਾਇਜ਼ ਡਿਮਾਂਡ ਜੀ।
ਇਹ ਪੰਤਾਲੀ ਹਜ਼ਾਰ ਚ ਮਾਨਤਾਨ ਕਰਾਂਗੇ ਬਾਈ, ਜੋੜਾ ਲੈ ਜੇ ਵੱਧ ਕਰ ਦਾਂਗੇ ਮਾਨਤਾਨ।
ਜੋੜਾ ਲੈ ਜੇ। ਠੀਕ ਆ।
ਹਾਂ
ਨਗ ਨੰਬਰ ਆ ਗਿਆ ਵੀਰੇ ਤਿੰਨ, ਇਹਦਾ ਸੂਆ ਕਿੰਨਾ ਜੀ?
ਕੋਈ ਸੂਆ ਇਹਦਾ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਤੋਕੜ ਆ ਬਾਈ, ਪਿਓਰ ਤੋਕੜ ਆ ਬਾਈ।
ਜਿਹੜਾ ਮਰਜ਼ੀ ਲਾ ਲੇ, ਤੋਕੜੀ ਆ ਜੀ। ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਦੁੱਧ ਬਾਈ ਛੇ ਕਿਲੋ ਪੰਜ ਕਿਲੋ ਕਹਿ ਕੇ ਦਵਾਂਗੇ
ਪੰਜ ਕਿਲੋ ਦੋਨੇ ਟਾਈਮਾਂ ਦਾ ਕਿ ਇੱਕ ਹੀ ਟਾਈਮ ਚੋਨੇ ਆ?
ਦੋਨੇ ਟਾਈਮ। ਨਹੀਂ ਦੋਨੇ ਟਾਈਮ ਚੋਨੇ ਆ ਬਾਈ।
ਠੀਕ ਆ, ਦੋਨੇ ਟਾਈਮਾਂ ਦਾ ਪੰਜ ਕਿਲੋ ਦੁੱਧ ਆ।
ਹਾਂ ਇਹ ਵੀ ਜਰਸੀ ਚ ਆ।
ਸੋਹਣਾ, ਠੀਕ ਆ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਹਾਂ
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਟੌਪ ਦਾ ਥਣ ਜੀ। ਚੰਗੀ ਆ ਵੈੜ, ਭਾਅ ਛੋਟਾ ਜਿਹਾ ਹੀ ਦੇ ਦਿੰਨੇ, ਬੱਚਿਆਂ ਨਾਲੋਂ ਵੀ ਸਸਤੀ ਦੇ ਦੇਣੀ ਬਾਈ ਇਹ।
ਬਾਈ ਬੱਚੀਆਂ ਨੂੰ ਵੀ ਸਸਤੀ ਦੇ ਦਾਂਗੇ, ਪੰਦਰਾਂ ਹਜ਼ਾਰ ਦੀ ਦੇ ਦਾਂਗੇ ਬਾਈ, ਪੰਦਰਾਂ ਹਜ਼ਾਰ ਦੀ।
ਕੀ ਮੁੱਲ? ਕਿੰਨੇ ਦੀ? ਪੰਦਰਾਂ ਹਜ਼ਾਰ ਦੀ।
ਹੂੰ
ਜੇ ਗੱਭਣ ਹੋ ਗਈ ਬਾਹਲੇ ਰੁਪਈਆਂ ਦੀ ਹੈ ਨਾ ਬਾਈ।
ਬਾਈ ਇਹ ਨਹੀਂ ਪਤਾ ਚੈੱਕ ਕਰਾ ਲੇ, ਕੋਈ ਪਤਾ ਗੱਭਣ ਹੋਵੇ, ਅਗਲਾ ਕਹਿ ਦਿੰਦਾ ਆਪਾਂ ਤਾਂ ਕਰਾਈ ਕਰੂਈ ਨੀ ਗੀ।
ਹੂੰ ਆਪਾਂ ਠੀਕ ਹੈ ਜੀ।
ਹਾਂ ਹਾਂ
ਅੱਗੇ ਨਗ ਨੰਬਰ ਆ ਗਿਆ ਚਾਰ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਇਹਦਾ ਵੀ ਬਰਾੜਾ, ਕੋਈ ਦੂਜਾ ਲਾ ਲੇ ਤੀਜਾ ਲਾ ਲੇ, ਸੂਏ ਦਾ ਆਪਾਂ ਨੂੰ ਇਹਦਾ ਕੋਈ ਨਹੀਂ ਪਤਾ ਬਾਈ।
ਠੀਕ ਆ,
ਹਾਂ ਦੁੱਧ ਹੋਊਗਾ ਇਹਦੇ ਥੱਲੇ ਚਾਰ ਕਿਲੋ ਦੋਨਾਂ ਟਾਈਮਾਂ ਦਾ, ਤੋਕੜਾ ਪਿਓਰ ਤੋਕੜਾ ਬਾਈ, ਚਾਰੇ ਥਣ ਓਕੇ ਆ, ਪਰ ਦੁੱਧ ਵੱਧ ਹੀ ਆਉਂਦੀ ਆ, ਮਾਲਕਾਂ ਦੇ ਘਰੇ ਸੇਵਾ ਉਹੇ ਜੀ ਸੀਗੀ।
ਚਾਰ ਕੁ ਕਿਲੋ ਦੋਨਾਂ ਟਾਈਮਾਂ ਦਾ। ਇਹ ਵੀ ਤੋਕੜ ਹੀ ਆ ਪਿਓਰ, ਥਣਾ ਦੀ ਡਨ ਆ ਜੀ। ਠੀਕ ਠੀਕ ਆ,
ਹਾਂ ਦੁੱਧ ਡੇਲੀ ਵਾਂਗੂ ਫਰਕ ਪਾਉਂਦੀ ਆ।
ਠੀਕ ਆ, ਚਾਰ ਕਿਲੋ ਅੱਜ ਜੋਖ ਕੇ ਲੈ ਜੇ।
ਹਾਂ ਬਾਹਲਾ ਨਹੀਂ ਆਪਾਂ ਕਹਿੰਦੇ, ਯਾਨੀ ਕਿ ਛੇ ਸੱਤ ਕਿਲੋ ਦੁੱਧ ਪਿਆ ਦੂਗੀ, ਗਾਂ ਅਗਲੇ ਦੀ ਸੇਵਾ, ਤੇ ਠੰਡੀ ਸੀਲ ਭਾਵੇਂ ਇੱਥੇ ਹੀ ਬਹਿ ਜਾ ਲੈ।
ਹੂੰ ਠੀਕ ਆ, ਗਾਂ ਅਗਲੇ ਦੀ ਥਾਂ। ਠੀਕ ਆ, ਠੰਡੀ ਸੀਲ ਫੁੱਲ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਹਾਂ ਜਿਵੇਂ ਮਰਜੀ ਬੈਠਾ ਰਹੇ।
ਠੀਕ ਆ ਜੀ। ਇਹਦੀ ਕੀ ਡਿਮਾਂਡ ਆ ਜਾਇਜ਼ ਜਿਹੜੇ ਲੈਣੇ ਆ?
ਇਹ ਬਾਈ ਦਸ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ,
ਮੇਲਾ ਹੀ ਆ।
ਮਿਲ ਲਈ। ਜੇ ਜੋੜਾ ਦੋਨਾਂ ਜੋੜਾ ਲੈ ਜਾਊਗਾ, ਮੰਨ ਕੇ ਚੱਲ ਵੀ ਆਪਾਂ ਦੋ ਹਜ਼ਾਰ ਰੁਪਇਆ ਹੋਰ ਮਾਨਤਾਨ ਕਰ ਦਾਂਗੇ, ਪਹੁੰਚ ਕਰ ਦਾਂਗੇ ਯਾਰ ਸੌ ਕਿਲੋਮੀਟਰ ਤੱਕ ਜੇ ਜੋੜਾ ਲੈ ਜੂ।
ਹੂੰ ਜੋੜੇ ਚ ਪੱਚੀ ਹੋ ਗਿਆ ਜੋੜੇ ਦਾ, ਪੱਚੀ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ।
ਹਾਂ ਹਾਂ ਸੌ ਕਿਲੋਮੀਟਰ ਤੱਕ।
ਠੀਕ ਆ, ਪੱਚੀ ਹਜ਼ਾਰ ਚ ਸੌ ਕਿਲੋਮੀਟਰ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ ਕੋਈ ਵੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।